ਇੱਕ ਕਹਾਣੀ ਸੁਣਾਉਣ ਲੱਗਿਆ ਦੋਸਤੋ। ਕਹਿੰਦੇ ਮੰਡੀ ਦੇ ਵਿੱਚ ਬੰਦਾ ਪਿਆ ਸੀ ਫਸਲ ਦੀ ਰਾਖੀ। ਆੜ੍ਹਤੀਆ ਆਇਆ ਅਤੇ ਜਿਹੜਾ ਜ਼ਿਮੀਂਦਾਰ ਫਸਲ ਦੀ ਰਾਖੀ ਪਿਆ ਸੀ, ਕਹਿੰਦਾ, ਸੇਠ ਜੀ, ਮੱਛਰ ਬਹੁਤ ਵੱਡੇ ਨੇ, ਜੇ ਕਿਤੇ ਏਕਾ ਕਰ ਲੈਣ ਤਾਂ ਸਣੇ ਬੰਦੇ ਦੇ ਕਿਹੜਾ ਨਾ ਮੰਜਾ ਚੱਕ ਕੇ ਲੈ ਜਾਣ। ਸੇਠ ਜੀ ਵੀ ਸਿਆਣੇ ਸੀ, ਉਹ ਕਹਿੰਦੇ, ਸਰਦਾਰ ਜੀ, ਫਿਕਰ ਨਾ ਕਰੋ, ਇਹਨਾਂ 'ਚ ਵੀ ਤੁਹਾਡੇ ਵਾਲਾ ਖੂਨ ਹੈ, ਤੁਹਾਡਾ ਹੀ ਖੂਨ ਪੀਂਦੇ ਆ, ਇਸ ਲਈ ਜਦੋਂ ਤੁਸੀਂ ਏਕਾ ਨਹੀਂ ਕਰ ਸਕਦੇ ਤਾਂ ਇਹਨਾਂ ਨੇ ਕੀ ਸੁਆਹ ਏਕਾ ਕਰਨਾ। ਇਹ ਹੁਣ ਤੁਸੀਂ ਆਪ ਸਮਝ ਲਿਓ ਜਿਹੜੇ ਹਾਲਾਤ ਨੇ ਫਸਲਾਂ ਦੇ, ਮੰਡੀਆਂ 'ਚ ਰੁਲ ਰਹੀਆਂ ਨੇ, ਡੀ ਏ ਪੀ ਮਿਲ ਨਹੀਂ ਰਿਹਾ, ਪਰ ਫਿਰ ਵੀ ਸਾਡੇ ਲੋਕ ਪਾਰਟੀ ਬਾਜ਼ੀਆਂ ਪਿੱਛੇ ਫਿਰਦੇ ਆ। ਆਹ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹਦੇ 'ਚ ਵੀ ਕੋਈ ਸਵਾਲ ਨਹੀਂ ਪੁੱਛ ਰਿਹਾ ਵੀ ਸਾਨੂੰ ਡੀ ਏ ਪੀ ਕਿਉਂ ਨਹੀਂ ਮਿਲ ਰਿਹਾ ਅਤੇ ਫਸਲ ਕਿਉਂ ਨਹੀਂ ਤੋਲੀ ਜਾ ਰਹੀ, ਵੀਹ ਵੀਹ ਦਿਨ ਹੋ ਗਏ। ਸੈਲਰਾਂ ਵਾਲੇ ਆਪਦੀ ਮਰਜ਼ੀ ਦੀਆਂ ਕਾਟਾਂ ਲਾ ਕੇ ਚੱਕਦੇ ਆ। ਅਤੇ ਸਾਡਾ ਯਾਰ ਉਹ ਸੱਚਮੁੱਚ ਹੀ ਉਹ ਮੱਛਰਾਂ ਵਾਲੀ ਗੱਲ ਹੋ ਗਈ ਕਿ ਸਾਡੇ 'ਚ ਏਕਾ ਨਹੀਂ ਹੈ। ਤਾਕਤ ਤਾਂ ਬੜੀ ਹੈ ਪਰ ਏਕਾ ਨਹੀਂ ਹੈ। ਵੋਟਾਂ ਅਸੀਂ ਫੇਰ ਜੁੱਤੀਆਂ ਮਾਰਨ ਵਾਲਿਆਂ ਨੂੰ ਹੀ ਪਾਉਂਦੇ ਹਾਂ। ਇੱਕ ਕਹਾਣੀ ਲੱਗਦੇ ਹੱਥ ਹੋਰ ਸੁਣਾ ਦਿੰਦਾ। ਇੱਕ ਵਾਰ ਕਹਿੰਦੇ ਵੀ ਇੱਕ ਰਾਜਾ ਆਪਦੀ ਜਨਤਾ ਦਾ ਬੜਾ ਫਿਕਰਮੰਦ ਸੀ। ਉਹ ਸੋਚਦਾ ਸੀ ਕਿ ਯਾਰ ਮੇਰੇ ਰਾਜ ਦੇ ਲੋਕ ਜਿਹੜੇ ਆ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਫਿਕਰਮੰਦ, ਜਿਹੜੇ ਸੋਚਣ ਸਮਝਣ ਦੀ ਤਾਕਤ ਰੱਖਦੇ ਹੋਣ ਅਤੇ ਕਿਸੇ ਤੋਂ ਓਏ ਨਾ ਕਹਾਉਣ, ਗੈਰਤਮੰਦ ਹੋਣ। ਉਹਨੇ ਲੋਕਾਂ ਨੂੰ ਜਗਾਉਣ ਦੇ ਲਈ ਟੈਕਸ ਜਿਹੜਾ ਸੀ ਵਧਾ ਤਾ, ਲੋਕ ਨਹੀਂ ਬੋਲੇ। ਫਿਰ ਉਹਨੇ ਦੁੱਗਣਾ ਕਰਤਾ ਟੈਕਸ, ਲੋਕ ਫੇਰ ਵੀ ਨਹੀਂ ਬੋਲੇ। ਜਦੋਂ ਟੈਕਸ ਵਧਾ ਕੇ ਹੰਭ ਗਿਆ, ਉਹ ਕਹਿੰਦਾ, ਯਾਰ ਇਸ ਤਰ੍ਹਾਂ ਤਾਂ ਗੱਲ ਨਹੀਂ ਬਣਦੀ ਵੀ ਮੈਂ ਆਪਣੇ ਲੋਕਾਂ ਦੀ ਜ਼ਮੀਰ ਜਗਾਉਣੀ ਆ, ਕੀ ਕੀਤਾ ਜਾਵੇ? ਫਿਰ ਉਹਨੇ ਆਪਣੇ ਸਿਪਾਹੀਆਂ ਦੀ ਡਿਊਟੀ ਲਾਈ ਵੀ ਤੁਸੀਂ ਆਉਂਦੇ ਜਾਂਦੇ ਰਾਹੀਆਂ ਦੇ ਟੈਕਸ ਲੈਣੇ ਨੇ ਅਤੇ ਨਾਲ ਇੱਕ ਇੱਕ ਜੁੱਤੀ ਮਾਰਨੀ ਆ। ਲਓ ਜੀ, ਹੁਣ ਜਾਣ ਆਉਣ ਵਾਲਿਆਂ ਨੂੰ ਸਿਪਾਹੀ ਘੇਰਨ ਲੱਗ ਗਏ, ਪੈਸੇ ਲੈਂਦੇ ਅਤੇ ਨਾਲ ਜੁੱਤੀ ਮਾਰਦੇ, ਅਤੇ ਜੁੱਤੀਆਂ ਖਾਣ ਵਾਲਿਆਂ ਦੀਆਂ ਲਾਈਨਾਂ ਲੱਗਣ ਲੱਗ ਗਈਆਂ। ਕੁਛ ਦਿਨ ਲੰਘੇ ਤਾਂ ਲੋਕ ਇਕੱਠੇ ਹੋ ਕੇ ਰਾਜੇ ਕੋਲ ਚਲੇ ਗਏ। ਰਾਜਾ ਖੁਸ਼ ਹੋ ਗਿਆ, ਕਹਿੰਦਾ ਵੀ ਬਹੁਤ ਚੰਗੀ ਗੱਲ ਹੈ ਵੀ ਲੈ ਆਪਣੇ ਏਰੀਏ ਦੇ ਲੋਕਾਂ ਦੀ ਜ਼ਮੀਰ ਜਾਗ ਗਈ, ਮੇਰੇ ਰਾਜ ਦੇ ਲੋਕਾਂ ਦੀ, ਵੀ ਆਪਾਂ ਇਹੀ ਜਗਾਉਣੀ ਚਾਹੁੰਦੇ ਸੀ। ਉਹ ਕਹਿੰਦਾ, ਹਾਂ ਬਈ ਦੱਸੋ, ਮੈਂ ਤੁਹਾਡਾ ਰਾਜਾ, ਤੁਹਾਡੀ ਕੀ ਸੇਵਾ ਕਰ ਸਕਦਾ?
ਉਹ ਇੱਕ ਦੋ ਜਿਹੜੇ ਵਿੱਚ ਚੌਧਰੀ ਸੀਗੇ, ਉਹ ਮੂਹਰੇ ਹੋਏ। ਉਹ ਕਹਿੰਦੇ, ਜੀ ਅਸੀਂ ਬੇਨਤੀ ਲੈ ਕੇ ਆਏ ਹਾਂ ਤੁਹਾਡੇ ਅੱਗੇ ਵੀ ਸਾਡੇ ਨਾਲ ਬਹੁਤ ਧੱਕਾ ਹੁੰਦਾ, ਇਹ ਧੱਕਾ ਅਸੀਂ ਝੱਲ ਨਹੀਂ ਸਕਦੇ। ਅਸੀਂ ਕੰਮਕਾਰ ਜਾਣਾ ਹੁੰਦਾ, ਤੁਹਾਡੇ ਬੰਦੇ ਟੈਕਸ ਲੈਂਦੇ ਆ ਅਤੇ ਜੁੱਤੀਆਂ ਮਾਰਦੇ ਆ। ਵੀ ਚਲੋ ਸਾਨੂੰ ਜੁੱਤੀਆਂ ਤੋਂ ਵੀ ਇਤਰਾਜ਼ ਨਹੀਂ, ਟੈਕਸ ਤੋਂ ਵੀ ਇਤਰਾਜ਼ ਨਹੀਂ, ਪਰ ਸਾਡੀਆਂ ਲਾਈਨਾਂ ਲੰਬੀਆਂ ਲੱਗ ਜਾਂਦੀਆਂ, ਟਾਈਮ ਬਹੁਤ ਲੱਗਦਾ, ਇਸ ਲਈ ਜੁੱਤੀਆਂ ਮਾਰਨ ਵਾਲੇ ਬੰਦੇ ਵਧਾਓ। ਤਾਂ ਉਹ ਰਾਜਾ ਮੱਥੇ 'ਤੇ ਹੱਥ ਮਾਰ ਕੇ ਰੋਇਆ, ਕਹਿੰਦਾ ਵੀ ਇਹਨਾਂ ਦੀ ਜ਼ਮੀਰ ਜਗਾਉਣੀ ਬਹੁਤ ਔਖੀ ਆ। ਸੋ ਆ ਵੋਟਾਂ 'ਚ ਵੀ ਹੁਣ ਜਿਹੜੀਆਂ ਚੱਲਦੀਆਂ ਨੇ ਜਿਮਨੀ ਚੋਣਾਂ, ਜਿਹੜੇ ਹੁਣ ਮੌਕੇ ਦੀ ਸਰਕਾਰ ਦੇ ਝੰਡੇ ਚੱਕੀ ਫਿਰਦੇ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਕਹਾਣੀ ਦਾ ਕੀ ਮਤਲਬ ਬਣਦਾ। ਅਤੇ ਬਾਕੀ ਰਾਜੇ ਹੁਣ ਸਾਡੀਆਂ ਜ਼ਮੀਰਾਂ ਜਗਾਉਣ ਨੂੰ ਫਿਰਦੇ ਆ, ਮੇਰੇ ਖਿਆਲ ਤਾਂ ਜੁੱਤੀਆਂ ਮਾਰਦੇ ਆ। ਹੁਣ ਦੇਖਣਾ ਬਣਦਾ ਵੀ ਸਾਡੀ ਜ਼ਮੀਰ ਜਾਗਦੀ ਆ ਜਾਂ ਨਹੀਂ, ਜਾਂ ਫਿਰ ਉਹ ਆੜ੍ਹਤੀਏ ਦੇ ਕਹਿਣ ਵਾਂਗੂ ਵੀ ਸਾਡੇ 'ਚ ਏਕਾ ਹੋਣਾ ਹੀ ਨਹੀਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੋਰ ਕਹਾਣੀਆਂ ਬਹੁਤ ਵਧੀਆ ਨੇ ਇਸ ਤਰ੍ਹਾਂ ਦੀਆਂ ਸੁਣਾਉਂਦੇ ਰਹਾਂਗੇ। ਧੰਨਵਾਦ।